ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਵਿਖੇ ਪੀਏਯੂ ਐਸ ਸੀ ਬੀ ਸੀ ਇੰਪਲਾਈਜ ਵੈੱਲਫੇਅਰ ਐਸੋਸੀਏਸ਼ਨ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਸੰਬੰਧੀ ਸਮਾਗਮ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਯੂਨੀਵਰਸਿਟੀ ਸਥਿਤ ਪਾਲ ਆਡੀਟੋਰੀਅਮ ਵਿਖੇ ਸਵੇਰੇ ਗਿਆਰਾਂ ਤੋਂ ਬਾਅਦ ਦੁਪਹਿਰ ਦੋ ਵਜੇ ਤੱਕ ਕਰਵਾਇਆ ਗਿਆ। ਇਸ ਵਿੱਚ ਸੈਂਕੜੇ ਦੀ ਗਿਣਤੀ ਵਿੱਚ ਅੱਡ-ਅੱਡ ਸੰਸਥਾਵਾਂ ਅਤੇ ਭਾਈਚਾਰੇ ਨੇ ਭਾਗ ਲਿਆ। ਇਸ ਸਮਾਗਮ ਵਿੱਚ ਮਾਨਯੋਗ ਵਾਈਸ ਚਾਂਸਲਰ ਡਾਕਟਰ ਸਤਿਬੀਰ ਸਿੰਘ ਗੋਸਲ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਦਕਿ ਰਜਿਸਟਰਾਰ ਸ੍ਰੀ ਰਿਸ਼ੀਪਾਲ ਸਿੰਘ ਆਈਏਐਸ ਇਸ ਸਮਾਗਮ ਵਿੱਚ ਬਤੌਰ ਵਿਸ਼ੇਸ਼ ਮਹਿਮਾਨ ਸ਼ਿਰਕਤ ਕੀਤੀ। ਇਸ ਮੌਕੇ ਆਜ਼ਾਦ ਰੰਗਮੰਚ ਕਲਾ ਭਵਨ ਫਗਵਾੜਾ ਵੱਲੋਂ ਬਾਬਾ ਸਾਹਿਬ ਤੇ ਆਧਾਰਿਤ ਦਾ ਗ੍ਰੇਟ ਅੰਬੇਡਕਰ ਨਾਟਕ ਦਾ ਆਯੋਜਨ ਵੀ ਕੀਤਾ ਗਿਆ। ਇਸ ਨਾਟਕ ਨੂੰ ਦੇਖਦੇ ਹੋਏ ਕਿਤੇ ਤਾਂ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਤੇ ਕਿਤੇ ਤਾਲੀਆਂ ਦੀ ਗੂੰਜ ਬਾਰ-ਬਾਰ ਨਜ਼ਰ ਆਈ। ਐਸੋਸੀਏਸ਼ਨ ਦੇ ਜਨਰਲ ਸਕੱਤਰ ਸ੍ਰੀ ਪਰਮਿੰਦਰ ਪਾਲ ਨੇ ਯੂਨੀਵਰਸਿਟੀ ਵਿੱਚ ਸੇਵਾ ਨਿਭਾ ਰਹੇ ਮੁਲਾਜ਼ਮਾਂ ਤੇ ਯੂਨੀਵਰਸਿਟੀ ਤੋਂ ਸੇਵਾ ਮੁਕਤ ਹੋਏ ਮੁਲਾਜ਼ਮਾਂ ਵੱਲੋਂ ਪਹੁੰਚਣ ਤੇ ਵਾਈਸ ਚਾਂਸਲਰ ਸਮੇਤ ਸਾਰਿਆਂ ਦਾ ਧੰਨਵਾਦ ਕੀਤਾ। ਇਸ ਸਮਾਗਮ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਹੁੰਮ ਹੁਮਾ ਕੇ ਪਹੁੰਚਣ ਲੋਕਾਂ ਦਾ ਵੀ ਧੰਨਵਾਦ ਕੀਤਾ। ਸਮਾਗਮ ਦੀ ਸਮਾਪਤੀ ਉਪਰੰਤ ਦੁਪਹਿਰ ਦੋ ਵਜੇ ਦੇ ਕਰੀਬ ਹੋਈ। ਇਸ ਮੌਕੇ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਾਈਸ ਚਾਂਸਲਰ ਐਸ ਐਸ ਗੋਸਲ ਜੀ ਅਤੇ ਉਹਨਾਂ ਦੇ ਨਾਲ ਰਜਿਸਟਰਾਰ ਰਿਸ਼ੀਪਾਲ ਜੀ ਅਤੇ ਜੋੜਾ ਜੀ ਦਾ ਵੀ ਟਰੋਫੀਆਂ ਅਤੇ ਬਾਬਾ ਅੰਬੇਦਕਰ ਜੀ ਦੀ ਤਸਵੀਰ ਭੇਟ ਕਰਕੇ ਸਨਮਾਨ ਕੀਤਾ। ਮੰਚ ਤੇ ਦੁਬਾਰਾ ਪਹੁੰਚੇ ਵਾਈਸ ਚਾਂਸਲਰ ਵੱਲੋਂ ਕਰਵਾਏ ਗਏ ਨਾਟਕ ਦੀ ਸ਼ਲਾਘਾ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਇਹ ਨਾਟਕ ਲੋਕਾਂ ਦੀਆਂ ਦਿਲਾਂ ਵਿੱਚ ਸਮਾ ਗਿਆ। ਇਸ ਮੌਕੇ ਤੇ ਆਏ ਸੱਜਣਾਂ ਦਾ ਖਾਣਾ ਖਿਲਾ ਕੇ ਸਵਾਗਤ ਕੀਤਾ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ Tehelka TV ਲਈ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਸਾਡੇ ਸਟੇਜ ਤੱਕ ਪਹੁੰਚੇਗੀ, ਆਜ਼ਾਦ ਰੰਗਮੰਚ ਤੱਕ ਪਹੁੰਚੇਗੀ। ਆਜ਼ਾਦ ਰੰਗਮੰਚ ਉਸ ਨੂੰ ਬਹੁਤ ਵੱਡੇ ਅਰਥ ਦੇਵੇਗਾ, ਆਪਣੇ ਲੋੜੀਂਦੇ ਕਾਰਜਾਂ ਵਿੱਚ ਲਾਵੇਗਾ ਤੇ ਜਿੱਥੇ ਤੁਹਾਡੀ ਨੇਕ ਕਮਾਈ ਵਿੱਚ ਵੀ ਵਾਧਾ ਹੋਏਗਾ, ਉੱਥੇ ਸਾਡੇ ਦਿਲਾਂ ਦੀਆਂ ਸਲੇਟਾਂ ਤੇ ਤੁਹਾਡਾ ਨਾਮ ਲਿਖਿਆ ਜਾਏਗਾ। ਸੋ ਤਾੜੀਆਂ ਨਾਲ ਜ਼ਰੂਰ ਜੁੜੇ ਰਹਿਣਾ, ਕਿਉਂਕਿ ਤਾੜੀਆਂ ਕਲਾਕਾਰ ਦੀ ਆਕਸੀਜਨ ਹੁੰਦੀ ਹੈ। ਜਿੰਨੀ ਸਾਨੂੰ ਆਕਸੀਜਨ ਦਿਓਗੇ, ਉਨੇ ਹੀ ਅਸੀਂ ਵਧੀਆ ਕੰਮ ਕਰਾਂਗੇ। ਸੋ ਤਨੋ ਮਨੋ ਧਨੋ ਆਪਣੀ ਨੇਕ ਕਮਾਈ ਨਾਲ ਵੀ ਜੁੜੇ ਰਹਿਣਾ। ਹਨੇਰਾ ਰਹਿਣ ਨਹੀਂ ਦਿੱਤਾ।
ਡਾਕਟਰ ਰਿਸ਼ੀਪਾਲ ਸਿੰਘ ਆਈਏਐਸ, ਸਾਡੇ ਡਾਇਰੈਕਟਰ ਸਟੂਡੈਂਟ ਵੈੱਲਫੇਅਰ ਡਾਕਟਰ ਨਿਰਮਲ ਜੋੜਾ ਜੀ, ਸ਼੍ਰੀ ਸਵਰਨ ਸਿੰਘ ਜੋ ਪ੍ਰਧਾਨ ਨੇ ਪੀਏਯੂ ਐਸ ਸੀ ਬੀ ਸੀ ਇੰਪਲਾਈਜ ਵੈੱਲਫੇਅਰ federation, Shri Parminder Pal, General Secretary of this federation, ਸਮੂਹ ਐਗਜ਼ੈਕਟਿਵ, ਬਹੁਤ ਸਾਰੇ ਮੈਂਬਰਸ ਸਾਹਿਬਾਨ ਜਿਹੜੇ ਕਿ ਪੀਏਯੂ ਤੋਂ ਤੇ ਦੂਜੇ ਅਦਾਰਿਆਂ ਤੋਂ ਵੀ ਆਏ ਹੋਏ ਨੇ, ਦੂਜੀਆਂ ਸਟੇਟਾਂ ਤੋਂ ਵੀ ਆਏ ਨੇ ਤੇ ਆਪਣੇ ਕੰਮ ਛੱਡ ਕੇ ਆਏ ਨੇ। ਸਾਰਿਆਂ ਨੂੰ ਕੰਮ ਬਹੁਤ ਨੇ ਤੇ ਬਹੁਤ ਸਾਰੇ ਸਾਡੇ ਮੁਲਾਜ਼ਮ ਸਾਥੀ ਇੱਥੇ ਬੈਠੇ ਨੇ। ਸੋ ਅੱਜ ਆਪਾਂ ਜੋ ਇਕੱਠੇ ਹੋਏ ਹਾਂ, ਇਹ ਤੋਂ ਪਹਿਲਾਂ ਦੱਸ ਹੀ ਚੁੱਕੇ ਨੇ ਕਿ ਅੱਜ ਆਪਾਂ ਡਾਕਟਰ ਬੀ ਆਰ ਅੰਬੇਦਕਰ ਦਾ ਜੋ ਜਨਮ ਦਿਹਾੜਾ ਉਹ ਮਨਾ ਰਹੇ ਹਾਂ। ਸ਼ਾਇਦ ਅਸੀਂ ਪਹਿਲਾਂ ਮਨਾ ਵੀ ਰਹੇ ਨੇ, ਕੁਛ ਸੰਸਥਾਵਾਂ, ਖਬਰਾਂ ਵੀ ਆ ਰਹੀਆਂ ਨੇ। ਅਸੀਂ ਅੱਜ ਮਨਾ ਰਹੇ ਸੀ, ਵਿੱਚ ਛੁੱਟੀ ਹੈਗੀ, ਜਿਹਦੇ ਛੁੱਟੀ ਜਿਹੜੇ ਸਾਡੇ ਹੋਰ ਵੀ ਸਾਥੀ ਮੁਲਾਜ਼ਮ ਇਹਦੇ 'ਚ ਫਿਰ ਸ਼ਾਮਲ ਹੋ ਜਾਂਦੇ ਨੇ। ਸੋ ਫੈਡਰੇਸ਼ਨ ਜਿਹੜੀ ਸਾਡੀ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ, ਇਹ ਇੱਕ ਸਾਡਾ ਪੀਏਯੂ is big family. ਸੋ ਇਹ ਜਿਹੜੀ ਫੈਡਰੇਸ਼ਨ ਹੈਗੀ, ਸਾਡੀ ਯੂਨੀਵਰਸਿਟੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਹਿੱਸਾ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਪੀਏਯੂ ਦੀਆਂ ਪ੍ਰਾਪਤੀਆਂ ਨੇ ਤੇ ਪੀਏਯੂ ਜਿਹੜੀ ਹੈਗੀ ਵਰਲਡ ਰਿਨਾਊਂਡ ਐਗਰੀਕਲਚਰ ਯੂਨੀਵਰਸਿਟੀ ਹੈ। ਤੇ ਇਹ ਪਿਛਲੇ ਸਾਲ ਹੀ ਇਹਨੂੰ ਗਵਰਨਮੈਂਟ ਆਫ ਇੰਡੀਆ ਦੀ ਇੱਕ ਰੇਟਿੰਗ ਹੋਈ ਸੀ, ਉਹਦੇ 'ਚ ਕੰਪੀਟੀਸ਼ਨ ਹੋਇਆ ਸੀ ਸਾਰੀਆਂ ਯੂਨੀਵਰਸਿਟੀਆਂ ਦਾ। ਹੁਣ ਪਝੱਤਰ ਯੂਨੀਵਰਸਿਟੀਆਂ ਹੋ ਗਈਆਂ ਐਗਰੀਕਲਚਰ ਦੀਆਂ ਤੇ ਉਹ ਰੇਟਿੰਗ ਜਿਹੜੀ ਨਿਫ ਰੇਟਿੰਗ ਅਸੀਂ ਕਹਿੰਦੇ ਹਾਂ, ਅਸੀਂ ਵੀ ਉਹਦੇ 'ਚ ਪਾਰਟੀਸਪੇਟ ਕੀਤਾ ਸੀ। ਸੋ ਉਹ ਜਦੋਂ ਰੇਟਿੰਗ ਹੋਈ ਤੇ ਉਸ ਦੇ ਮੁਤਾਬਕ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਇਹਨੂੰ ਨੰਬਰ ਵਨ ਹਾਸਲ ਹੋਇਆ। ਤੇ ਉਹ ਉਹ ਇੱਕ ਅਜਿਹੇ ਵਿਅਕਤੀ ਸਨ, ਜਿਵੇਂ ਹੁਣੇ ਮੈਂ ਸੁਣ ਰਿਹਾ ਸੀ ਕਿ ਉਹਨਾਂ ਨੇ, ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੰਵਿਧਾਨ ਲਿਖਿਆ। ਐਡਾ ਵੱਡੀ ਡੈਮੋਕ੍ਰੇਸੀ ਜਿਹੜੀ ਹੈਗੀ ਵਰਲਡ ਦੀ ਇੰਡੀਆ, ਉਹਦਾ ਸੰਵਿਧਾਨ ਲਿਖਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਇੱਦਾਂ ਦਾ ਨਹੀਂ ਕਿ ਆਪਾਂ ਸੰਵਿਧਾਨ ਬੈਠੇ ਬੈਠੇ ਲਿਖ ਦਾਂਗੇ। ਉਹਦੇ ਵਾਸਤੇ ਤੁਹਾਨੂੰ ਬਹੁਤ ਨੌਲੇਜ ਚਾਹੀਦੀ ਹੈ, ਉਹਦੇ ਵਾਸਤੇ ਬਹੁਤ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ। ਦੂਜੇ ਕੰਟਰੀਆਂ ਦੇ ਸੰਵਿਧਾਨ ਕਿੱਦਾਂ ਦੇ ਨੇ, ਦੂਜੇ ਦੇਸ਼, ਹੋਰ ਸਾਰਾ ਉਹ ਪੜ੍ਹਨਾ ਪੈਂਦਾ ਪਹਿਲਾਂ ਆਪਾਂ ਨੂੰ ਵੀ ਕਿਸੇ ਨਾਲ ਕੋਈ ਅਨਿਆਏ ਨਾ ਹੋ ਜਾਵੇ, ਇਹੋ ਜਿਹਾ ਸੰਵਿਧਾਨ ਹੋਵੇ, ਸਾਰੇ ਵਰਗਾਂ ਨੂੰ ਅਸੀਂ ਬਰਾਬਰ ਰੱਖਣਾ। ਤੇ ਇਹ ਬਹੁਤ ਵੱਡਾ ਇੱਕ ਵੱਡੀ ਚੀਜ਼ ਹੈ। ਛੋਟੀ ਜਿਹੀ ਕਿਤਾਬ ਵੀ ਲਿਖਣੀ ਹੋਵੇ, ਉਹ ਵੀ ਸਾਨੂੰ ਅਸੀਂ ਪੀ ਐਚ ਡੀ ਕੀਤੀ ਹੁੰਦੀ ਹੈ, ਛੋਟੀ ਜਿਹੀ ਕਿਤਾਬ ਲਿਖਣੀ ਬਹੁਤ ਔਖੀ ਹੈ। ਸੋ ਉਹਨਾਂ ਨੇ ਐਡੀ ਵੱਡੀ ਸੰਵਿਧਾਨ ਲਿਖਿਆ, ਬਹੁਤ ਵੱਡੀ ਇਹ ਦੇਣ ਹੈ ਉਹਨਾਂ ਦੀ। ਤੇ ਜਿਹੜਾ ਆਪਾਂ ਅੱਜ ਤਾਈਂ ਸਾਰੇ ਉਸ ਨੂੰ ਮੰਨ ਰਹੇ ਹਾਂ, ਕਿਉਂਕਿ ਉਹਦੇ 'ਚ ਪੋਜ਼ੀਟਿਵ ਗੱਲਾਂ ਲਿਖੀਆਂ ਨੇ ਤੇ ਕੰਟਰੀ ਵੀ ਆਪਾਂ ਕਹਿੰਦੇ ਹਾਂ ਕਿ ਸਾਡਾ ਨੇਸ਼ਨ ਜਿਹੜਾ ਹੈਗਾ ਤੇ ਬਹੁਤ ਅੱਗੇ ਵਧ ਰਿਹਾ ਹੈਗਾ, ਉਹ ਇਸੇ ਕਰਕੇ ਸੰਵਿਧਾਨ, ਸਾਡਾ ਸੰਵਿਧਾਨ ਬਹੁਤ ਚੰਗਾ ਤੇ ਆਪਾਂ ਇੰਨੇ ਸਾਲ ਉਹਨੂੰ ਟੈਸਟ ਵੀ ਕਰ ਲਿਆ। ਸੋ ਉਹ ਸੰਵਿਧਾਨ ਆਪਣਾ ਬਹੁਤ ਵਧੀਆ ਹੀ ਲਿਖਿਆ ਗਿਆ ਤੇ ਬੜੇ ਇਹ ਸਾਡੇ ਸਨਮਾਨ ਦੀ ਗੱਲ ਹੈ ਕਿ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਆਪਾਂ ਜਦੋਂ ਇਹਨਾਂ ਨੂੰ ਸਨਮਾਨ ਦੇ ਰਹੇ।
ਜਿੱਥੇ ਦੇਸ਼ ਦੇ ਮਤਲਬ ਆਜ਼ਾਦੀ ਘੁਲਾਟੀਏ ਸੀ ਜਾਂ ਦੇਸ਼ ਦੀ ਇਸ ਆਜ਼ਾਦੀ ਦੇ ਲਈ ਘੋਲ ਕਰਨ ਵਾਲੇ ਲੋਕ ਸੀਗੇ, ਲੀਡਰ ਸੀਗੇ, ਉਦੋਂ ਸਾਡੇ ਕੋਲੇ ਡਾਕਟਰ ਅੰਬੇਦਕਰ ਵੀ ਸੀ। ਪੂਰੀ ਦੁਨੀਆ ਨੂੰ ਇਸ ਗੱਲ ਦਾ ਪਤਾ ਸੀ ਕਿ ਇਹਨਾਂ ਦੇ ਕੋਲੇ ਇਸ ਤਰ੍ਹਾਂ ਦਾ ਦਿਮਾਗ ਵੀ ਹੈਗਾ, ਕਿਉਂਕਿ ਸਾਡੀ ਸਾਰੀ ਲੀਡਰਸ਼ਿਪ ਉਹਨਾਂ ਵੱਲ ਵੇਖਦੀ ਸੀ। ਡਾਕਟਰ ਅੰਬੇਦਕਰ ਸਾਹਿਬ ਦੀ ਜਦੋਂ ਜੀਵਨੀ ਤੁਸੀਂ ਪੜ੍ਹਦੇ ਆ ਤਾਂ ਉਹ ਸਿਰਫ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਡਾਕਟਰ ਸਤਬੀਰ ਸਿੰਘ ਗੋਸਲ ਨੇ, ਕਿ ਉਹਨਾਂ ਨੇ ਬਹੁਤ ਸਾਰੇ ਦੇਸ਼ਾਂ ਦੇ ਸੰਵਿਧਾਨ ਪੜ੍ਹੇ ਸੀ। ਉਹਨਾਂ ਨੇ ਇਸ ਕਰਕੇ ਨਹੀਂ ਸੀ ਪੜ੍ਹੇ ਕਿ ਮੈਨੂੰ ਵੀ ਕਿਸੇ ਦਿਨ ਸੰਵਿਧਾਨ ਬਣਾਉਣਾ ਪਊਗਾ। ਉਹ ਇਸ ਕਰਕੇ ਪੜ੍ਹਦੇ ਸੀ ਕਿ ਉਹ ਆਪਣੀ ਨੌਲੇਜ ਵਾਸਤੇ ਕਿ ਅਸੀਂ ਕਿੱਥੇ ਖੜ੍ਹੇ ਹਾਂ, ਬਾਕੀ ਮੁਲਕ ਕਿੱਥੇ ਖੜ੍ਹੇ ਆ। ਔਰ ਉਹਨਾਂ ਦੇ ਜੀਵਨ ਦੇ ਵਿੱਚ ਤੁਸੀਂ ਪੜ੍ਹਦੇ ਆ ਕਿ ਉਹਨਾਂ ਨੂੰ ਉਸ ਵੇਲੇ ਵੀ, ਜਦੋਂ ਸਾਡਾ ਦੇਸ਼ ਗੁਲਾਮ ਸੀਗਾ, ਉਦੋਂ ਵੀ ਉਹਨਾਂ ਨੂੰ ਆਜ਼ਾਦ ਦੇਸ਼ ਵਾਲੇ ਬੁਲਾਉਂਦੇ ਹੁੰਦੇ ਸੀ ਲੈਕਚਰ ਦੇਣ ਵਾਸਤੇ ਕਿ ਸਾਡੇ ਜਿਹੜੇ ਲੀਡਰ ਆ, ਸਾਡੀ ਜਿਹੜੀ ਸਭਾ ਹੈਗੀ ਆ, ਭਾਵੇਂ ਲੋਕ ਸਭਾ ਹੋਵੇ ਜਾਂ ਵਿਧਾਨ ਸਭਾ ਹੋਵੇ, ਉਹਦੇ 'ਚ ਆ ਕੇ ਸੰਵਿਧਾਨ ਦੀ ਗੱਲ ਕਰੋ, ਮਨੁੱਖੀ ਹੱਕਾਂ ਦੀ ਗੱਲ ਕਰੋ। ਸੋ ਅੱਜ ਉਹਨਾਂ ਦਾ ਜਨਮ ਦਿਨ ਮਨਾਉਣਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹਨਾਂ ਬਾਰੇ ਦੱਸਣ ਦੇ ਬਰਾਬਰ ਹੈ, ਜਿਹੜਾ ਕਿ ਬਹੁਤ ਵਧੀਆ। ਦੂਜਾ ਸਰ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਨਾਟਕ ਇੱਥੇ ਕਰਵਾਇਆ ਜਾ ਰਿਹਾ ਡਾਕਟਰ ਅੰਬੇਦਕਰ ਦਾ, ਉਹ ਬੀਬਾ ਕੁਲਵੰਤ ਜੀ ਕਰ ਰਹੇ। ਇਹ ਬੀਬਾ ਕੁਲਵੰਤ ਜੀ, ਇੱਧਰ ਨੂੰ ਦੇਖੋ, ਇੱਧਰ ਮੇਰੀ ਆਵਾਜ਼ ਸੁਣਦੀ ਆ। ਇਹਨਾਂ ਨੇ ਵੀ ਆਪਣੀ ਸਾਰੀ ਉਮਰ ਜਿਹੜੀ ਆ ਮਤਲਬ ਇਸ ਤਰ੍ਹਾਂ ਦੇ ਸੰਘਰਸ਼ ਦੇ ਵਿੱਚ ਹੀ ਲਾਤੀ ਆ ਕਿ ਇਹਨਾਂ ਨੇ ਕਲਾ ਦੇ ਰਾਹੀਂ ਹਿੱਸਾ ਦਿੱਤਾ, ਨੌਜਵਾਨ ਪੀੜ੍ਹੀ ਨੂੰ ਵੀ ਬਹੁਤ ਜੋੜਿਆ ਇਹਨਾਂ ਨੇ। ਮੈਨੂੰ ਵੀ ਇਹਨਾਂ ਨੂੰ ਸਾਡੇ ਬਹੁਤ ਸਾਰੇ ਕਾਲਜਾਂ ਵਿੱਚ ਲਿਜਾ ਕੇ ਨਾਟਕ ਪੇਸ਼ ਕਰਵਾਉਣ ਦਾ ਮੌਕਾ ਮਿਲਿਆ। ਸੋ ਮੈਂ ਇਹਨਾਂ ਨੂੰ ਵੀ ਜੀ ਆਇਆਂ ਆਖਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਨਾਲੇ ਬਰਾਬਰ।
ਹੋ ਜਾਓ ਨਾਲ ਨਾਲ ਨਾਲ।
ਹਾਂਜੀ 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 ਬਰਾਬਰ। ਬਸ ਸਰ ਮਗਰ ਹੋਈ। ਸਰ ਸਾਹਮਣੇ ਦੇਖਿਓ।
ਨਾਲ ਹੋ ਜਾਓ ਬੀਬੀ।
ਹਾਂਜੀ ਹਾਂਜੀ ਸਰ, ਇੱਧਰ ਦੇਖਿਓ। ਵੇਟ ਵੇਟ ਓਕੇ।
ਇੱਧਰ
ਇਸ ਤੋਂ ਬਾਅਦ ਵੀਸੀ ਸਾਹਿਬ ਜੀ ਨੂੰ ਇੱਕ ਹੋਰ
ਵੀਰ ਜੀ ਮੜੇ ਘੁੰਮੋ ਜੀ। ਹਾਂਜੀ ਸਰ, ਸਾਹਮਣੇ ਦੇਖਿਓ। ਯੈਸ, ਵੇਟ ਸਰ, ਵੇਟ।
ਇਸ ਤੋਂ ਬਾਅਦ ਨਾਲ ਹੀ ਸਾਡੇ ਰਜਿਸਟਰ
ਦੇਖਣਾ ਸਰ।
ਸਾਹਮਣੇ ਦੇਖਿਓ। ਬਰਾਬਰ। ਹਾਂਜੀ, yes.
Thank you.
Wait sir, wait sir, wait. Okay sir, ਨਾਲੇ ਮਾੜਾ ਬਰਾਬਰ ਹੈ। ਹਾਂਜੀ, ਜੈ ਸਾਹਮਣੇ ਦੇਖਿਓ sir. Wait wait wait. Okay
ਮੈਂ ਡਾਕਟਰ ਵਿਸ਼ਾਲ ਰੱਖੜ ਜੀ ਨੂੰ ਬੇਨਤੀ ਕਰਦਾ ਹਾਂ, ਉਹ ਵੀ ਮੰਚ ਤੇ ਆਏ ਨੇ, ਉਹਨਾਂ ਦਾ ਵੀ ਸਨਮਾਨ ਕਰਨਾ ਜੀ।
ਇੱਧਰ ਦੇਖਣਾ ਸਰ।
sir, ਨਾਲੇ।
ਇੱਧਰ ਦੇਖਿਓ ਸਰ, ਸਾਰੇ ਇੱਧਰ ਦੇਖਣਾ ਸਾਹਮਣੇ।
ਜੈ ਸਰ, ਸਾਹਮਣੇ ਦੇਖਿਓ। ਹਾਂਜੀ ਸਰ, ਨਾਲੇ ਬਰਾਬਰ ਰੱਖਿਓ।
ਆ ਜਾਓ, ਨਾਲ ਆ ਜਾਓ, ਇੱਧਰ ਆ ਇੱਧਰ ਆ, ਸੈਂਟਰ 'ਚ ਲਾ ਲਓ ਜੀ ਇਹਨਾਂ ਨੂੰ ਸਰ, ਡਾਕਟਰ ਸਾਹਿਬ ਨੂੰ ਸੈਂਟਰ।
ਸਰ ਇੱਧਰ ਦੇਖਿਓ ਸਰ। ਹਾਂਜੀ, ਯੈਸ।
ਸਾਡੇ ਸਟੇਜ ਤੱਕ ਪਹੁੰਚੇਗੀ, ਆਜ਼ਾਦ ਰੰਗਮੰਚ ਤੱਕ ਪਹੁੰਚੇਗੀ। ਆਜ਼ਾਦ ਰੰਗਮੰਚ ਉਸ ਨੂੰ ਬਹੁਤ ਵੱਡੇ ਅਰਥ ਦੇਵੇਗਾ, ਆਪਣੇ ਲੋੜੀਂਦੇ ਕਾਰਜਾਂ ਵਿੱਚ ਲਾਵੇਗਾ ਤੇ ਜਿੱਥੇ ਤੁਹਾਡੀ ਨੇਕ ਕਮਾਈ ਵਿੱਚ ਵੀ ਵਾਧਾ ਹੋਏਗਾ, ਉੱਥੇ ਸਾਡੇ ਦਿਲਾਂ ਦੀਆਂ ਸਲੇਟਾਂ ਤੇ ਤੁਹਾਡਾ ਨਾਮ ਲਿਖਿਆ ਜਾਏਗਾ। ਸੋ ਤਾੜੀਆਂ ਨਾਲ ਜ਼ਰੂਰ ਜੁੜੇ ਰਹਿਣਾ, ਕਿਉਂਕਿ ਤਾੜੀਆਂ ਕਲਾਕਾਰ ਦੀ ਆਕਸੀਜਨ ਹੁੰਦੀ ਹੈ। ਜਿੰਨੀ ਸਾਨੂੰ ਆਕਸੀਜਨ ਦਿਓਗੇ, ਉਨੇ ਹੀ ਅਸੀਂ ਵਧੀਆ ਕੰਮ ਕਰਾਂਗੇ। ਸੋ ਤਨੋ ਮਨੋ ਧਨੋ ਆਪਣੀ ਨੇਕ ਕਮਾਈ ਨਾਲ ਵੀ ਜੁੜੇ ਰਹਿਣਾ। ਹਨੇਰਾ ਰਹਿਣ ਨਹੀਂ ਦਿੱਤਾ ਆਜ਼ਾਦ ਰੰਗਮੰਚ ਨੇ ਸ਼ਹਿਰਾਂ ਕਸਬਿਆਂ ਅੰਦਰ, ਭਰੀ ਹੈ ਰੋਸ਼ਨੀ ਐਨੀ ਚਿਰਾਗਾਂ ਬਲਦਿਆਂ ਅੰਦਰ। ਉਹ ਜਦੋਂ ਸੂਲੀ ਚੜਾਉਂਦੇ ਸੀ ਸ਼ਹਿਰੇ ਬਾਜ਼ਾਰ ਉਹ ਸਾਨੂੰ, ਉਹ ਬੇਪਰਦ ਹੋ ਗਏ ਰਹਿੰਦੇ ਜੋ ਪਰਦਿਆਂ ਅੰਦਰ। ਮਨੂ ਦੀ ਸੋਚਣੀ ਲੈ ਕੇ ਮਸੀਹੇ ਜਦ ਫੇਰ ਆ ਗਏ ਸਨ, ਮਨੂ ਦੀ ਸੋਚਣੀ ਲੈ ਕੇ ਮਸੀਹੇ ਜਦ ਫੇਰ ਆ ਗਏ ਸਨ, ਪਰ ਅਸੀਂ ਵੰਡ ਨਹੀਂ ਹੋਏ ਉਹਨਾਂ ਦੇ ਦਰਜਿਆਂ ਅੰਦਰ। ਅਗਰ ਮੌਕਾ ਮਿਲਿਆ ਆਜ਼ਾਦ ਰੰਗਮੰਚ ਨੂੰ, ਅਗਰ ਮੌਕਾ ਮਿਲਿਆ ਆਜ਼ਾਦ ਰੰਗਮੰਚ ਨੂੰ, ਆਪਣੇ ਇਹਨਾਂ ਸਾਥੀਆਂ ਖਾਤਰ ਖੁਸ਼ੀ ਦੇ ਪਲ ਸਜਾ ਦੇਵਾਂਗੇ ਗਮਾਂ ਦੇ ਵਕਫਿਆਂ ਅੰਦਰ। ਤੁਹਾਡਾ ਲੱਭ ਕੇ ਸੂਰਜ ਤੁਹਾਨੂੰ ਘਰ ਪਹੁੰਚਾਵਾਂਗੇ।
ਤੁਹਾਡਾ ਲੱਭ ਕੇ ਸੂਰਜ ਤੁਹਾਨੂੰ ਘਰ ਪਹੁੰਚਾ ਆਵਾਂਗੇ। ਭਲਾ ਜੇ ਜਾਨ ਪੈ ਜਾਵੇ ਲੋਕਾਂ ਮਰਦਿਆਂ ਅੰਦਰ, ਤੁਰੇ ਆਓਗੇ ਤੁਸੀਂ ਸਭ। ਬਾਬਾ ਸਾਹਿਬ ਦੇ ਮਿਸ਼ਨ ਨਾਲ ਜੁੜੇ ਸਭ ਤੁਸੀਂ ਤੁਰੇ ਆਓਗੇ ਤੁਸੀਂ ਸਭ। ਜਦੋਂ ਬਾਬਾ ਸਾਹਿਬ ਦੇ ਮਿਸ਼ਨ ਦੀਆਂ ਹੱਥ ਵਿੱਚ ਤਖਤੀਆਂ ਫੜੀ ਨਵੇਕਲੇ ਰੰਗ ਭਰਨੇ ਨੇ ਆਜ਼ਾਦ ਰੰਗਮੰਚ ਨੇ ਤੁਹਾਡੇ ਜਜ਼ਬਿਆਂ ਅੰਦਰ। ਪਲੱਤਨ ਚਿਹਰਿਆਂ ਦੀ ਆ ਕੇ ਬੀਬਾ ਸੁਰਖ ਕਰ ਜਾਵੀਂ, ਪਲੱਤਨ ਚਿਹਰਿਆਂ ਦੀ ਆ ਕੇ ਬੀਬਾ ਸੁਰਖ ਕਰ ਜਾਵੀਂ। ਤਮੰਨਾ ਜਿੱਤ ਦੀ ਭਰ ਦੇ ਲੋਕਾਂ ਹਰਦਿਆਂ ਅੰਦਰ, ਤਮੰਨਾ ਜਿੱਤ ਦੀ ਭਰ ਦੇ ਲੋਕਾਂ ਹਰਦਿਆਂ ਅੰਦਰ, ਤਮੰਨਾ ਜਿੱਤ ਦੀ ਭਰ ਦੇ ਲੋਕਾਂ।
ਵਾਈਸ ਚਾਂਸਲਰ ਸਾਹਿਬ ਸਰਦਾਰ ਸੁਖਵੰਤ ਸਿੰਘ ਗੋਸਲ, ਡਾਇਰੈਕਟਰ ਯੂਥ ਵੈੱਲਫੇਅਰ doctor ਨਿਰਮਲ ਜੋੜਾ, ਸਾਡੇ ਐਸ ਸੀ ਬੀ ਸੀ ਵੈੱਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਆਜ਼ਾਦ ਰੰਗ ਅਹ ਜਿੰਨੇ ਵੀ ਇੱਥੇ ਹੋਰ ਪਤਵੰਤੇ ਸੱਜਣ ਆਏ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਇੰਨੀ ਪੇਸ਼ੈਂਟਲੀ ਇਹ ਨਾਟਕ ਵੇਖਿਆ। ਨਾਟਕ ਦੀ ਅਹ, ਅਦਾਕਾਰੀ ਜੋ ਹੈ ਉਹ ਬਹੁਤ ਹੀ ਅੱਛੀ ਹੀ। ਮੈਂ ਆਜ਼ਾਦ ਰੰਗਮੰਚ ਦੇ ਜਿੰਨੇ ਵੀ ਐਕਟਰ ਆ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇੰਨਾ ਅੱਛਾ, ਇੰਨੀ ਅੱਛੀ ਇਮੋਸ਼ਨਲ ਅਦਾਕਾਰੀ ਅਤੇ ਕਿਸੇ ਵੀ ਅਹ, ਜੋ ਤੇ ਦਰਸ਼ਕ ਬੈਠੇ ਆ, ਉਹਨਾਂ ਨੇ ਇੰਨੀ ਨੀਝ ਨਾਲ ਵੇਖਿਆ ਕਿ ਇਹਨੇ ਅੱਖਾਂ ਵੀ ਨਹੀਂ ਚ- ਅਹ ਝਪਕਾਈਆਂ। ਸੋ ਇਹ ਇੰਡੀਕੇਟ ਕਰਦਾ ਕਿ ਇੰਨੇ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਨਾਟਕ ਤਿਆਰ ਕੀਤਾ ਗਿਆ। ਇੱਕ ਵਾਰੀ ਫਿਰ ਮੈਂ ਆਜ਼ਾਦ ਰੰਗਮੰਚ ਨੂੰ ਵਧਾਈ ਦਿੰਦਾ ਹਾਂ ਅਤੇ ਅਹ, ਸਾਡੇ ਜਿਹੜੇ ਐਸ ਸੀ ਬੀ ਸੀ ਇੰਪਲਾਈ ਐਸੋਸੀਏਸ਼ਨ ਆ, ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਇੰਨਾ ਸਫਲ ਅਹ, ਨਾਟਕ ਜਿਹੜਾ ਉਹ ਕਰਵਾਇਆ। ਧੰਨਵਾਦ।
ਨਾਟਕ ਸੀ ਇਹ ਬੀਬਾ ਕੁਲਵੰਤ ਜੀ ਜੋ ਫਗਵਾੜੇ ਨੂੰ ਬਿਲੋਂਗ ਕਰਦੇ, ਉਹਨਾਂ ਦਾ ਗਰੁੱਪ ਸੀ ਦੀ ਗ੍ਰੇਟ ਅੰਬੇਦਕਰ। ਉਹ ਅਸੀਂ ਨਾਟਕ ਵੇਖਿਆ, ਤਕਰੀਬਨ ਇੱਕ ਘੰਟੇ ਦਾ ਨਾਟਕ ਹੈ ਇਹ। ਸੋ ਇਸ ਨਾਟਕ ਦੇ ਵਿੱਚ ਜਿਹੜੇ ਸਾਡੇ ਬੀ ਆਰ ਅੰਬੇਦਕਰ ਨੇ, ਜਿਨ੍ਹਾਂ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ, ਉਹਦੀ ਸਾਰੀ ਜੀਵਨੀ ਦੇ ਉੱਤੇ ਇਹਨਾਂ ਨੇ ਚਾਨਣਾ ਪਾਇਆ ਤੇ ਕਿਵੇਂ ਉਹਨਾਂ ਦਾ ਜਨਮ ਹੋਇਆ ਤੇ ਜਨਮ ਤੋਂ ਬਾਅਦ ਉਹਨਾਂ ਦਾ ਜਦੋਂ ਨਾਂ ਰੱਖਣਾ ਸੀ ਤੇ ਨਾਂ ਰੱਖਣ ਦੇ ਵਿੱਚ ਕਿੰਨੀਆਂ ਪ੍ਰੋਬਲਮਸ ਆਈਆਂ ਤੇ ਉਹ ਫਿਰ ਨਾਂ ਜਿਹੜਾ ਰੱਖਣਾ ਚਾਹੁੰਦੇ ਸੀ, ਉਹ ਫਿਰ ਨਹੀਂ ਰੱਖਿਆ ਗਿਆ ਤੇ ਉਹਨਾਂ ਨੂੰ ਲੱਗਦਾ ਸੀ ਕਿ ਵਧੀਕੀ ਹੋ ਰਹੀ ਹੈ, ਨਾਂ ਜਿਹੜਾ ਸਾ- ਅਸੀਂ ਰੱਖਣਾ ਚਾਹੁੰਦੇ, ਚੰਗਾ ਨਾਂ ਰੱਖਣਾ ਚਾਹੁੰਦੇ, ਉਹ ਵੀ ਨਹੀਂ ਰੱਖਣ ਦਿੱਤਾ ਤੇ ਪੈਸਾ ਵੀ ਲੱਗ ਗਿਆ ਫੈਮਿਲੀ ਦਾ। ਸੋ ਉਸ ਤੋਂ ਬਾਅਦ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਅੰਬੇਦਕਰ ਸਾਹਿਬ ਨੇ ਹਾਇਰ ਐਜੂਕੇਸ਼ਨ ਲਈ ਉਹ ਛੋਟੇ ਜਿਹੇ ਘਰ ਦੇ ਵਿੱਚੋਂ, ਪਿੰਡ ਦੇ ਵਿੱਚੋਂ ਉੱਠ ਕੇ ਅਮਰੀਕਾ ਤੱਕ ਉਹ ਪੜ੍ਹਨ ਗਏ। ਉਸ ਤੋਂ ਬਾਅਦ ਉਹਨਾਂ ਦੀ ਪੜ੍ਹਾਈ ਦੀ ਰੁਚੀ ਇੰਨੀ ਸੀ ਕਿ ਉਹ ਕਿਤਾਬਾਂ ਜਿਹੜੀਆਂ ਸੀ ਬਹੁਤ ਪੜ੍ਹਦੇ ਸੀ, ਹਜ਼ਾਰਾਂ ਕਿਤਾਬਾਂ ਉਹਨਾਂ ਨੇ ਪੜ੍ਹੀਆਂ। ਉਹਨਾਂ ਨੇ ਇਹ ਸੀ ਹਰ ਇੱਕ ਕਿਤਾਬ ਦੇ ਵਿੱਚ ਕੁਛ ਨਾ ਕੁਛ ਚੰਗਾ ਲਿਖਿਆ ਉਹਨਾਂ ਨੇ। ਨੈਸ਼ਨਲ ਦਾ ਲਿਟਰੇਚਰ, ਇੰਟਰਨੈਸ਼ਨਲ ਲੈਵਲ ਦਾ ਲਿਟਰੇਚਰ ਪੜ੍ਹਿਆ ਤੇ ਬਾਅਦ ਦੇ ਵਿੱਚ ਇਹ ਸਾਰੀ ਨੌਲੇਜ ਜਿਹੜੀ ਸੀ ਉਹਨਾਂ, ਜਿਹੜਾ ਸਾਡਾ ਭਾਰਤ ਦਾ ਸੰਵਿਧਾਨ ਬਣਿਆ ਤੇ ਉਹਨਾਂ ਵਿੱਚ ਉਹਨਾਂ ਨੇ ਬਹੁਤ ਵੱਡੀ ਦੇਣ ਹੈ। ਇੱਕ ਸੰਵਿਧਾਨ ਜਿਹੜਾ ਉਹਨਾਂ ਨੇ ਲਿਖਿਆ ਤੇ ਸੰਵਿਧਾਨ ਦੇ ਵਿੱਚ ਸਾਰੇ ਵਰਗਾਂ ਦਾ ਜੋ ਪ੍ਰੋਬਲਮਸ ਆ ਰਹੀਆਂ ਸੀ ਲੋਕਾਂ ਨੂੰ ਸੁਸਾਇਟੀ ਦੇ ਵਿੱਚ, ਸਾਰਿਆਂ ਦਾ ਖਿਆਲ ਕੀਤਾ। ਸੰਵਿਧਾਨ ਜੋ ਲਿਖਿਆ ਗਿਆ ਤੇ ਉਹ ਇੰਨੇ ਸਾਲਾਂ ਤੋਂ ਸਾਡਾ ਸੰਵਿਧਾਨ ਹੈ, ਉਹਨੂੰ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ ਤੇ ਜਿਸ ਕਰਕੇ ਅ, ਅੱਜ ਜੋ ਸਾਡਾ ਭਾਰਤ ਹੈ ਤੇ ਉਹ ਇੰਨਾ ਵਿਕਸਿਤ ਭਾਰਤ ਹੈ, ਅੱਗੇ ਵਧ ਰਿਹਾ ਹੈਗਾ। ਸੋ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਅੰਬੇਦਕਰ ਸਾਹਿਬ ਦੀ।
ਇਹ ਇੱਕ ਵਿਲੱਖਣ ਪੇਸ਼ਕਾਰੀ ਸੀ। ਇਹ ਇੰਨੇ ਅਪੀਲਿੰਗ ਐਂਡ ਇੰਨੀ ਅ, ਉਹਦੇ 'ਚ ਪ੍ਰੋਫੈਸ਼ਨਲ ਐਕਟਿੰਗ ਸੀ ਕਿ ਮੇਰੇ ਇੱਕ ਅੰਗੇਜਮੈਂਟ ਸੀ, ਮੈਂ ਅੰਗੇਜਮੈਂਟ ਨੂੰ ਮਿਸ ਕੀਤਾ। ਐਂਡ ਮਤਲਬ ਇੰਨਾ ਅ, ਇਹਦੇ 'ਚ ਜਾਣਨ ਪਾਇਆ ਗਿਆ ਅੰਬੇਦਕਰ ਸਾਹਿਬ ਦੇ ਸੰਘਰਸ਼ ਬਾਰੇ, ਉਹਨਾਂ ਨੂੰ ਕਿਸ ਕਿਸ ਮੁਸ਼ਕਲਾਂ ਦਾ ਤੇ ਕਿੰਨੀ ਉਹਨਾਂ ਨੇ ਜ਼ਿੰਦਗੀ ਸੰਘਰਸ਼ ਕੀਤੀ ਤੇ ਕਿੰਨੀ ਅਚੀਵਮੈਂਟਸ ਕੀਤੀ ਹੈ, ਇਹ ਉਹਦਾ ਜੋ ਸਮਰਾਈਜ਼ ਕੀਤਾ ਗਿਆ ਹੈ। I must congratulate ਆਜ਼ਾਦ ਮੰਚ ਅ, ਜੋ ਹੈਗਾ ਜਿਨ੍ਹਾਂ ਨਾਟਕ ਪੇਸ਼ਕਾਰੀ ਕੀਤੀ। This is really awesome.
ਤੁਸੀਂ ਦੱਸੋ ਵੀ ਨਾਟਕ ਕਿਵੇਂ ਜਿਹਾ ਲੱਗਿਆ?
ਬਹੁਤ ਅੱਜ ਅ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਅ, ਸਾਡੀ ਜਿਹੜੀ ਮਤਲਬ ਆਡੀਟੋਰੀਅਮ ਆ, ਉਹਦੇ ਵਿੱਚ ਬਹੁਤ ਖੂਬਸੂਰਤ ਪ੍ਰੋਗਰਾਮ ਸੀ ਜਿਹੜਾ ਅ, ਸਾਡੀ ਇੰਪਲਾਈਜ ਫੈਡਰੇਸ਼ਨ ਵੱਲੋਂ ਅ, ਬੀਬਾ ਕੁਲਵੰਤ ਹੋਰਾਂ ਦੀ ਜਿਹੜੀ ਟੀਮ ਹੈ ਆਜ਼ਾਦ ਕਲਾ ਮੰਚ ਫਗਵਾੜਾ ਵੱਲੋਂ ਬਹੁਤ ਖੂਬਸੂਰਤ ਨਾਟਕ ਮੋਹੀ ਅਮਰਜੀਤ ਦਾ ਲਿਖਿਆ ਵਾ, ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੀ ਜੀਵਨ ਦੇ ਉੱਪਰ ਅ, ਸੀਗਾ। ਅ, ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਕੀਤਾ ਗਿਆ, ਕਿਉਂਕਿ ਸਾਨੂੰ ਲੋੜ ਹੈ ਸਮਾਜ ਦੇ ਵਿੱਚ ਇੱਕ ਬਰਾਬਰਤਾ ਪੈਦਾ ਕਰਨ ਦੀ, ਜਿਹਦਾ ਸੁਨੇਹਾ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤਾ। ਉਹ ਆਪ ਬਹੁਤ ਉੱਚ ਖਿਆਲਾਂ ਦੇ ਬੰਦੇ ਸੀ, ਸਮਾਜ ਦੇ ਵਿੱਚ ਉਹਨਾਂ ਦਾ ਰੁਤਬਾ ਇੱਕ ਪੜ੍ਹੇ ਲਿਖੇ ਵਾਲਾ ਸੀ ਔਰ ਉਹਨਾਂ ਨੇ ਭਾਰਤ ਦੇ ਸੰਵਿਧਾਨ ਨੂੰ ਬੜੀ ਵੱਡੀ ਸੇਧ ਦਿੱਤੀ ਆ, ਤੇ ਲੇਕਿਨ ਜਿਹੜਾ ਉਹਨਾਂ ਨੇ ਇਸ ਸਮਾਜ ਦੇ ਲਈ ਅ, ਕੰਮ ਕੀਤਾ, ਉਹ ਇਸ ਨਾਟਕ ਦੇ ਰਾਹੀਂ ਦਰਸਾਇਆ ਗਿਆ। ਸੋ ਮੈਂ ਨਾਟਕ ਦੇ ਕਲਾਕਾਰਾਂ ਦਾ, ਅ, ਲੇਖਕ ਦਾ, ਉਹਦੇ ਨਿਰਦੇਸ਼ਕ ਦਾ, ਪੂਰੇ ਆਜ਼ਾਦ ਕਲਾ ਮੰਚ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅ, ਬੜੀ ਖੂਬਸੂਰਤੀ ਨਾਲ ਅ, ਡਾਕਟਰ ਭੀਮ ਰਾਓ ਅੰਬੇਦਕਰ ਦੀ ਜੀਵਨੀ ਨੂੰ ਅ, ਇੱਕ ਨਾਟਕੀ ਅੰਸ਼ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਪੇਸ਼ ਕੀਤਾ।